ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਤਾਂ ਸ਼ੇਰੋ ਠੀਕ ਹੈ, ਪਰ ਮੈਂ ਤੁਹਾਨੂੰ ਪਛਾਣਿਆ ਨਹੀਂ।
ਬਾਪੂ ਜੀ, ਅਸੀਂ ਗੈਸ ਏਜੰਸੀ ਵੱਲੋਂ ਆਏ ਆ। ਸੈਂਟਰ ਸਰਕਾਰ ਦੀ ਇੱਕ ਨਵੀਂ ਸਕੀਮ ਆਈ ਹੈ, ਜਿਸ 'ਚ ਤੁਹਾਨੂੰ 5 ਲੱਖ ਤੱਕ ਦਾ ਬੀਮਾ ਮਿਲ ਸਕਦਾ ਹੈ।
ਅੱਛਾ ਸ਼ੇਰ, ਇਹਦੇ ਲਈ ਫਿਰ ਕੀ ਕਰਨਾ ਪਊ?
ਬਾਪੂ ਜੀ, ਇੱਕ ਤਾਂ ਹੋਊਗੀ ਫੋਟੋ, ਇੱਕ ਤੁਹਾਡੇ ਸਾਈਨ ਹੋਣਗੇ।
ਲੈ ਵੀ ਸ਼ੇਰੋ, ਤੁਸੀਂ 2 ਮਿੰਟ ਉੱਥੇ ਬੈਠੋ, ਮੈਂ ਹੁਣੇ ਆਇਆ।
ਬਾਪੂ ਆਇਆ ਹੀ ਨਹੀਂ ਯਾਰ ਹਲੇ ਤੱਕ, 1 ਘੰਟਾ ਹੋ ਗਿਆ।
ਲੈ ਵੀ ਸ਼ੇਰ, ਖਿੱਚ ਲਾ ਫਿਰ ਫੋਟੋ।
ਉਹ ਨਹੀਂ ਨਹੀਂ ਬਾਪੂ ਜੀ, ਫੋਟੋ ਤੁਹਾਡੀ ਨਹੀਂ, ਰਸੋਈ 'ਚ ਪਏ ਗੈਸ ਸਿਲੰਡਰ ਦੀ ਹੋਣੀ ਐ।
ਤੁਹਾਡਾ ਬੇੜਾ ਬਹਿ ਜੇ ਤੁਹਾਡਾ ਸਾਲਿਓ, ਘੰਟਾ ਹੋ ਗਿਆ ਮੈਨੂੰ ਪੱਗ ਬੰਨ੍ਹਦੇ ਨੂੰ।